ਇੱਥੇ ਸੈਂਸਰ ਲੱਗੇ ਹੋਣਾ, ਤੁਹਾਡੇ ਬੂਟਿਆਂ ਨੂੰ ਕੀ ਬਿਮਾਰੀ ਆ, ਕਿੰਨੀ ਆ, ਸਾਰਾ ਕੁਝ ਦੱਸ ਦੇਣਾ। ਫਰਕ ਚਾਹੇ ਤੁਸੀਂ ਇਹਨੂੰ ਕਣਕ ਤੇ ਲਾ ਲਓ ਤੇ ਚਾਹੇ ਤੁਸੀਂ ਇਹਨੂੰ ਬਾਗ ਤੇ ਲਾ ਲਓ, ਚਾਹੇ ਨਰਮੇ ਤੇ, ਚਾਹੇ ਮੱਕੀ ਤੇ, ਜੋ ਮਰਜ਼ੀ ਫਸਲ ਤੁਹਾਡੇ ਲਾਈ ਆ, ਠੀਕ ਹੈ। ਹੁਣ ਇਹਦਾ ਫਾਇਦਾ ਕੀ, ਕੰਮ ਕਿਵੇਂ ਕਰਦਾ ਉਹ ਤੁਹਾਨੂੰ ਦੱਸਦਾ। ਇੱਥੇ ਇਹਦੇ ਤਿੰਨ ਸੈਂਸਰ ਦੱਬੇ ਹੋਏ ਆ ਜੜਾਂ ਦੇ ਵਿੱਚ। ਮਿੱਟੀ ਦੇ ਵਿੱਚ ਕਿੰਨੀ ਨਮੀ ਹੈ, ਠੀਕ ਹੈ, ਕੇ ਪੀ ਏ ਕੇ ਪੀ ਏ ਦੋ, ਅੱਜ ਕਿੰਨਾ ਟੈਂਪਰੇਚਰ ਆ, ਹੁਣ ਲਾਲ ਦੇ ਵਿੱਚ ਆ, ਕਿਉਂਕਿ ਘਟਿਆ ਵੀ ਮਾੜਾ, ਵਧਿਆ ਵੀ ਮਾੜਾ। ਜੇ ਹਰੇ 'ਚ ਆ ਤਾਂ ਇਹਦਾ ਮਤਲਬ ਕਿ ਸਹੀ ਹੈ, ਨਮੀ ਅੱਜ ਸਹੀ ਹੈ, ਮੰਨ ਲਓ ਕਿ ਤੁਹਾਡੇ ਬੂਟੇ ਸਹੀ ਹੈ, ਹਵਾ ਵੀ ਸਹੀ ਹੈ, ਪਾਣੀ ਜਿਹੜਾ ਹੈਗਾ ਉਹ ਵੀ ਸਹੀ ਹੈ। ਆ ਆ ਗਿਆ ਰੋਗ, ਮੰਨ ਲਓ ਤੁਹਾਨੂੰ ਕਿਹੜੀ ਬਿਮਾਰੀਆਂ ਕਿਹੜੀਆਂ ਤੁਹਾਡੀ ਫਸਲ ਨੂੰ, ਉਹ ਦੱਸਦੇ ਆ। ਆ ਗਿਆ ਰੋਗ ਵਾਲਾ।
ਹੁਣ ਇਹ ਹੁਣ ਹੁਣ ਬਾਗ ਨੂੰ ਕਿਹੜੇ ਰੋਗ ਹੈ?
ਹੁਣ ਰੋਗ ਕਿਹੜੇ ਕਿ ਉਹ ਕਹਿੰਦਾ ਕਲੀ ਕਾ ਫੂਲਣਾ ਕੇ ਪੰਜ ਦਿਨ ਬਾਅਦ। ਮੰਨ ਲਓ ਜਿਵੇਂ ਹੁਣ ਆਪਾਂ ਕਹੀਏ ਨਵੀਂ ਰੁੱਤ ਆ, ਤੁਹਾਨੂੰ ਪਤਾ ਬਸੰਤ ਕਲੀਆਂ ਨਿਕਲਦੀਆਂ ਹੈ ਨਾ, ਹੁਣ ਕਿਹੜੇ ਕਿਹੜੇ ਰੋਗ ਇਹਨੂੰ ਪੈ ਸਕਦੇ ਆ ਜਾਂ ਪਏ ਹੋਏ ਆ, ਆਹ ਸਾਰਾ ਕੁਝ ਦੱਸ ਦੇਣਾ ਇਹਨੇ ਵੀ ਭਾਈ ਕਿਹੜੀ ਖਾਦ ਪਾਉਣੀ ਹੈ, ਕਿਹੜੀ ਰੇਹ ਜਿਹੜੀ ਛਿੜਕ ਪਾਉਣੀ ਹੈ ਤੇ ਕਿਹੜੀ ਸਪਰੇਅ ਛਿੜਕਣੀ ਹੈ, ਹਨਾ। ਆਹ ਪੱਤਾ ਨਾ ਚੱਕ ਕੇ ਇਹਨਾਂ ਨੇ ਆਪਦੇ ਪੱਤੇ ਵਰਗਾ ਇੱਥੇ ਪੱਤਾ ਰੱਖ ਦੇਣਾ, ਠੀਕ ਹੈ। ਹੁਣ ਇਹ ਪੱਤੇ ਦਾ ਕੀ ਫਾਇਦਾ ਵੀ ਜਿਹੜੇ ਆਪਾਂ ਕੀ ਕੀਟ ਪਤੰਗ ਇਹਦੇ ਉੱਤੇ ਬਹਿਣਗੇ। ਅੱਗੇ ਆ ਇਹੋ ਜਿਹਾ ਪੱਖਾ ਨਾ ਹਵਾਈ ਅੱਡਿਆਂ ਦੇ ਵਿੱਚ ਦੇਖਣ ਨੂੰ ਮਿਲਦਾ, ਇਹ ਘੁੰਮਦਾ ਸੀ ਹਨਾ, ਪਰ ਇਹ ਪੱਖਾ ਅੱਜ ਕੱਲ੍ਹ ਲੱਗ ਗਿਆ ਕਿਸਾਨਾਂ ਦੇ ਖੇਤਾਂ ਦੇ ਵਿੱਚ। ਹੁਣ ਮੰਨ ਲਓ ਕੋਈ ਬੰਦਾ ਮੇਰੇ ਵਰਗਾ ਜਿਹਨੂੰ ਨਹੀਂ ਪਤਾ ਲੱਗਦਾ ਕਿੰਨੀ ਦਵਾਈ ਪਾਉਣੀ ਹੈ ਜਾਂ ਕੋਈ ਵੀ ਚੀਜ਼ ਪਾਉਣੀ ਹੈ, ਹਨਾ, ਉਹਦੇ ਬਾਰੇ ਜਿਹੜਾ ਹੈਗਾ ਹੁਣ ਨਵੀਂ ਤਕਨੀਕ ਜਿਹੜੀ ਆ ਚੁੱਕੀ ਹੈ ਵੀਰ ਮੇਰਿਓ, ਠੀਕ ਆ। ਇਹਨੇ ਆਹ ਇੱਥੇ ਸੈਂਸਰ ਲੱਗੇ ਹੋਣਾ, ਤੁਹਾਡੇ ਬੂਟਿਆਂ ਨੂੰ ਕੀ ਬਿਮਾਰੀ ਆ, ਕਿੰਨੀ ਆ, ਸਾਰਾ ਕੁਝ ਦੱਸ ਦੇਣਾ। ਫਰਕ ਚਾਹੇ ਤੁਸੀਂ ਇਹਨੂੰ ਕਣਕ ਤੇ ਲਾ ਲਓ ਤੇ ਚਾਹੇ ਤੁਸੀਂ ਇਹਨੂੰ ਬਾਗ ਤੇ ਲਾ ਲਓ, ਚਾਹੇ ਨਰਮੇ ਤੇ, ਚਾਹੇ ਮੱਕੀ ਤੇ, ਜੋ ਮਰਜ਼ੀ ਫਸਲ ਤੁਹਾਡੇ ਲਾਈ ਆ, ਠੀਕ ਹੈ। ਹੁਣ ਇਹਦਾ ਫਾਇਦਾ ਕੀ, ਕੰਮ ਕਿਵੇਂ ਕਰਦਾ ਉਹ ਤੁਹਾਨੂੰ ਦੱਸਦਾ। ਜਿਵੇਂ ਮੰਨ ਲਓ ਆਹ ਤੁਹਾਡੇ ਡਰਿਪ ਆ ਜਿਹੜਾ ਹੈਗਾ, ਆਹ ਸੈਂਸਰ ਦੀਆਂ ਪਾਈਪਾਂ ਨੇ, ਠੀਕ ਆ, ਆਹ ਮੰਨ ਲਓ ਇਹਦੇ ਨਾਲ ਅਟੈਚ ਆ, ਇਹਦੀਆਂ ਪਾਈਪਾਂ ਤੁਹਾਡੇ ਲੱਗ ਜਾਣਗੀਆਂ ਬੂਟੇ ਦੇ ਨਾਲ, ਠੀਕ ਹੈ। ਬੂਟੇ ਦੇ ਨਾਲ ਇੱਥੇ ਇਹਦੇ ਤਿੰਨ ਸੈਂਸਰ ਦੱਬੇ ਹੋਏ ਆ ਜੜਾਂ ਦੇ ਵਿੱਚ, ਠੀਕ ਆ। ਤੇ ਹੁਣ ਇਹ ਦੱਸੂਗਾ ਕਿਵੇਂ, ਬੋਲੂਗਾ ਕਿਵੇਂ, ਹਨਾ ਯਾਰ, ਇਹ ਵੀ ਆਪਾਂ ਨੂੰ ਸਿਆਪਾ ਪੈ ਜਾਣਾ। ਬੋਲੂਗਾ ਤੁਹਾਡੇ ਮੋਬਾਈਲ ਦੇ ਥਰੂ, ਠੀਕ ਆ। ਆਹ ਮੋਬਾਈਲ ਆ, ਮੋਬਾਈਲ ਦੇ ਵਿੱਚ ਐਪ ਡਾਊਨਲੋਡ ਹੋ ਜਾਣੀ ਆ ਮੇਰੇ ਖੇਤ, ਠੀਕ ਆ। ਹੁਣ ਇਹ ਮੋਬਾਈਲ ਦੀ ਐਪ ਨੇ ਕੀ ਕਰਨਾ ਹੈ, ਇੱਥੇ ਅੱਜ ਤੁਹਾਨੂੰ ਪਤਾ ਲੱਗ ਜਾਣਾ, ਸਾਰਾ ਡਾਟਾ ਤੁਹਾਡੇ ਕੋਲ ਆ ਜਾਣਾ ਵੀ ਅੱਜ ਮਿੱਟੀ ਦੇ ਵਿੱਚ ਕਿੰਨੀ ਨਮੀ ਹੈ, ਠੀਕ ਹੈ, ਕੇ ਪੀ ਏ ਕੇ ਪੀ ਏ ਦੋ, ਅੱਜ ਕਿੰਨਾ ਟੈਂਪਰੇਚਰ ਆ, ਹੁਣ ਲਾਲ ਦੇ ਵਿੱਚ ਆ, ਕਿਉਂਕਿ ਘਟਿਆ ਵੀ ਮਾੜਾ, ਵਧਿਆ ਵੀ ਮਾੜਾ। ਜੇ ਹਰੇ 'ਚ ਆ ਤਾਂ ਇਹਦਾ ਮਤਲਬ ਕਿ ਸਹੀ ਹੈ, ਨਮੀ ਅੱਜ ਸਹੀ ਹੈ, ਮੰਨ ਲਓ ਕਿ ਤੁਹਾਡੇ ਬੂਟੇ ਸਹੀ ਹੈ, ਹਵਾ ਵੀ ਸਹੀ ਹੈ, ਪਾਣੀ ਜਿਹੜਾ ਹੈਗਾ ਉਹ ਵੀ ਸਹੀ ਹੈ, ਪਿਛਲੇ ਘੰ ਬਾਰਿਸ਼ ਪਈ ਹੈ ਤੇ ਨਹੀਂ ਉਹ ਵੀ, ਮਿੱਟੀ ਦਾ ਤਾਪਮਾਨ ਆ ਗਿਆ, ਸੂਰਜ ਕਿੰਨੇ ਵਜੇ ਚੜ੍ਹਿਆ ਸੀਗਾ, ਠੀਕ ਆ, ਇਹ ਸਾਰਾ ਕੁਝ ਦੱਸ ਦੇਣਾ। ਉਹ ਤੋਂ ਬਾਅਦ ਜਿਹੜੇ ਜਿਹੜੇ ਰੋਗ ਆ ਉਹ ਵੀ ਤੁਹਾਨੂੰ ਦੱਸ ਦੇਣੇ ਆ, ਕਿਉਂਕਿ ਸੈਂਸਰ ਨੇ, ਠੀਕ ਆ, ਸਾਰਾ ਕੁਝ ਆ ਜਾਣਾ। ਉਹ ਤੋਂ ਬਾਅਦ ਆ ਹੈ, ਉਹ ਤੋਂ ਬਾਅਦ ਉਹ ਤੋਂ ਬਾਅਦ ਇਹਦਾ ਰੋਜ਼ ਦਾ ਡਾਟਾ, ਉਹ ਤੋਂ ਬਾਅਦ ਰਿਪੋਰਟ, ਮੰਨ ਲਓ ਮਹੀਨੇ ਬਾਅਦ ਜਾਂ ਰੋਜ਼ ਦੀ ਕੀ ਰਿਪੋਰਟ ਹੈ।
ਆਪਣੀ ਰਿਪੋਰਟ।
ਹੁਣ ਜਿਵੇਂ ਮਿੱਟੀ ਦੀ ਨਮੀ ਸੀਗੀ, ਉਹ ਕਹਿੰਦੇ ਵੀ ਠੀਕ ਆ, ਗਿਆਰਾਂ ਕੇ ਪੀ ਏ ਆ, ਹਨਾ। ਹਵਾ ਇਹ ਯੈਲੋ ਦੇ ਵਿੱਚ ਆ ਬਈ, ਮੰਨ ਲਾ ਆਪਾਂ ਕਹੀਏ ਖਤਰੇ ਦੇ ਨਿਸ਼ਾਨ ਦੇ ਨੇੜੇ ਤੇੜੇ ਜਿਹਾ ਹੈ ਨਾ, ਵੀ ਭਾਈ ਹਿਸਾਬ ਜਾ ਆ ਇੰਨੀ ਜਿਹੜਾ ਹੈਗਾ ਇੰਨਾ ਮੀਂਹ ਪਿਆ, ਕਿੰਨਾ ਮੀਂਹ ਪਿਆ ਉਹ ਵੀ ਦੱਸ ਦੇਣਾ ਤੁਹਾਡੀ ਫਸਲ ਦੇ ਵਿੱਚ ਕਿੰਨੇ ਡਿਗਰੀ ਪਿਆ। ਉਸ ਤੋਂ ਬਾਅਦ ਆ ਜਾਂਦਾ ਥੱਲੇ ਆ ਆ ਗਿਆ ਰੋਗ।
ਰੋਗ ਆ ਗਿਆ।
ਮੰਨ ਲਾ ਤੁਹਾਨੂੰ ਕਿਹੜੀ ਬਿਮਾਰੀਆਂ ਕਿਹੜੀਆਂ ਤੁਹਾਡੀ ਫਸਲ ਨੂੰ, ਉਹ ਦੱਸਦੇ ਆ। ਆ ਗਿਆ ਰੋਗ ਵਾਲਾ।
ਹੁਣ ਇਹ ਹੁਣ ਹੁਣ ਬਾਗ ਨੂੰ ਕਿਹੜੇ ਰੋਗ ਹੈ?
ਹੁਣ ਰੋਗ ਕਿਹੜੇ ਕਿ ਉਹ ਕਹਿੰਦਾ ਕਲੀ ਕਾ ਫੂਲਣਾ ਕੇ ਪੰਜ ਦਿਨ ਬਾਅਦ। ਮੰਨ ਲਓ ਜਿਵੇਂ ਹੁਣ ਆਪਾਂ ਕਹੀਏ ਨਵੀਂ ਰੁੱਤ ਆ, ਤੁਹਾਨੂੰ ਪਤਾ ਬਸੰਤ ਕਲੀਆਂ ਨਿਕਲਦੀਆਂ ਹੈ ਨਾ, ਹੁਣ ਕਿਹੜੇ ਕਿਹੜੇ ਰੋਗ ਇਹਨੂੰ ਪੈ ਸਕਦੇ ਆ ਜਾਂ ਪਏ ਹੋਏ ਆ। ਇਹਨੂੰ ਕਹਿੰਦੇ ਸਾਈਟਰਸ ਸਿਲਾ, ਥ੍ਰਿਪਸ ਅਤੇ ਆ ਜਿਹੜਾ ਹੈਗਾ ਐਫ ਡੀ ਐਸ ਹੈ ਨਾ। ਇਹਦੇ ਹੁਣ ਇਹਦਾ ਕਿਹੜੇ ਕਿਹੜੇ ਤੁਹਾਨੂੰ ਕਿਹੜੀ ਕਿਹੜੀ ਜਿਹੜੀ ਹੈਗੀ ਖਾਦ ਪਾਉਣ ਦੀ ਲੋੜ ਆ, ਇਹਨਾਂ ਨੇ ਲਿਖਿਆ ਵੀ ਆਹ ਖਾਦਾਂ ਪਾਓ ਭਾਈ ਸਾਰੇ, ਆਹ ਸਾਈਨ ਪਾਓ, ਠੀਕ ਆ। ਆਹ ਸਾਰਾ ਕੁਝ ਦੱਸ ਦੇਣਾ ਇਹਨੇ ਵੀ ਭਾਈ ਕਿਹੜੀ ਖਾਦ ਪਾਉਣੀ ਹੈ, ਕਿਹੜੀ ਰੇਹ ਜਿਹੜੀ ਛਿੜਕ ਪਾਉਣੀ ਹੈ ਤੇ ਕਿਹੜੀ ਸਪਰੇਅ ਛਿੜਕਣੀ ਹੈ, ਹਨਾ। ਉਹ ਤੋਂ ਬਾਅਦ ਆਹ ਤਾਂ ਰੋਗ ਆ ਗਿਆ, ਆਹ ਫਰਟੀਲਾਈਜ਼ਰ ਆ ਗਿਆ ਵੀ ਕਿਹੜੀਆਂ ਕਿਹੜੀਆਂ ਖਾਦਾਂ ਪਾਉਣੀਆਂ, ਠੀਕ ਆ। ਆਹ ਜਿਹੜਾ ਇੱਥੇ ਇੱਥੇ ਸਾਰਾ ਕੁਝ ਆ ਗਿਆ। ਮਤਲਬ ਕੀ ਆ ਵੀ ਜਿਹੜਾ ਹੁਣ ਖੇਤੀ ਕਰਨੀ ਬੜੀ ਆਸਾਨ ਆ ਬਾਈ, ਅੰਨ੍ਹੇਵਾਹ ਖਾਦ ਪਾਉਣ ਦੀ ਲੋੜ ਨਹੀਂ, ਅੰਨ੍ਹੇਵਾਹ ਸਪਰੇਅ ਛਿੜਕਣ ਦੀ ਲੋੜ ਨਹੀਂ, ਐ ਨਹੀਂ ਵੀ ਗੁਆਂਢੀਆਂ ਨੇ ਛਿੜਕਦੀ ਆਪਾਂ ਵੀ ਛਿੜਕ ਦਈਏ, ਹੈ ਨਾ, ਉਹ ਵਾਲਾ ਕੰਮ ਨਹੀਂ। ਮੰਨ ਲਾ ਇੱਦਾਂ ਸੈਂਸਰ ਆ, ਇਹ ਸਿਸਟਮ ਆ ਜਿਹੜਾ ਹੈਗਾ ਤੁਹਾਡੇ ਘਰਾਂ ਦੇ ਵਿੱਚ, ਤੁਹਾਡੇ ਸੌਰੀ ਤੁਹਾਡੇ ਖੇਤਾਂ ਦੇ ਵਿੱਚ ਜਿਹੜਾ ਹੈਗਾ ਅੱਡ ਅੱਡ ਕੰਪਨੀਆਂ ਲਾਉਂਦੀਆਂ। ਇਹਦੀ ਕੋਸਟ ਆ, ਜਿਵੇਂ ਅੱਜ ਮੌਸਮ ਹੈ, ਇਹਦੇ ਸਾਰੇ ਦਾ ਸਾਰਾ ਮੌਸਮ ਦੱਸ ਦੇਣਾ ਵੀ ਅੱਜ ਬਾਰਾਂ ਡਿਗਰੀ ਹੈ, ਤੇਰਾਂ ਡਿਗਰੀ ਹੈ, ਜੋ ਵੀ ਹੈ, ਠੀਕ ਆ, ਸਾਰਾ ਕੁਝ।
ਮੌਸਮ ਆ ਗਿਆ।
ਹੁਣ ਇਹਨੂੰ ਪਤਾ ਕਿਵੇਂ ਲੱਗਦਾ? ਪਤਾ ਲੱਗਣ ਵਾਲਾ ਤੁਹਾਨੂੰ ਤਰੀਕਾ ਦੱਸਦਾ। ਪਹਿਲੀ ਗੱਲ ਤਾਂ ਇਹਨੇ ਜੜਾਂ ਦੇ ਵਿੱਚ ਜਿਹੜਾ ਹੈਗਾ ਬੂਟਿਆਂ ਦੇ ਸੈਂਸਰ ਲਾ ਦੇ ਤਾਂ ਜੜ ਦਾ ਰੋਗ ਫੜਿਆ ਜਾਣਾ। ਉਸ ਤੋਂ ਬਾਅਦ ਪੱਤਿਆਂ ਨੂੰ ਰੋਗ ਪੈ ਸਕਦਾ। ਅਸਲ ਦੇ ਵਿੱਚ ਜਿਹੋ ਜਿਹੇ ਪੱਤੇ ਹੁੰਦੇ ਆ ਤੁਹਾਡੀ ਫਸਲ ਦੇ, ਮੰਨ ਲਾ ਇਹਨਾਂ ਨੇ ਤਾਂ ਹੁਣ ਬਾਗਾਂ ਨੂੰ ਲਵਾਇਆ, ਆਹ ਪੱਤਾ ਨਾ ਚੱਕ ਕੇ ਇਹਨਾਂ ਨੇ ਆਪਦੇ ਪੱਤੇ ਵਰਗਾ ਇੱਥੇ ਪੱਤਾ ਰੱਖ ਦੇਣਾ, ਠੀਕ ਹੈ। ਹੁਣ ਇਹ ਪੱਤੇ ਦਾ ਕੀ ਫਾਇਦਾ ਵੀ ਜਿਹੜੇ ਆਪਾਂ ਕੀ ਇਹ ਕੀਟ ਪਤੰਗ ਇਹਦੇ ਉੱਤੇ ਬਹਿਣਗੇ, ਉਹੀ ਇਹ ਪੱਤੇ ਤੇ ਬਹਿਣਗੇ, ਤੇ ਇਹਨੇ ਗਾਂਹ ਸੈਂਸਰ ਦੇ ਥਰੂ ਤੁਹਾਡੀ ਮੋਬਾਈਲ ਐਪ ਦੇ ਵਿੱਚ ਜਿਹੜਾ ਹੈਗਾ ਇਹ ਦੱਸ ਦੇਣਾ ਵੀ ਤੁਹਾਡੇ ਬੂਟੇ ਨੂੰ ਆਹ ਰੋਗ ਹੁਣ ਚਿੰਬੜ ਰਿਹਾ। ਉਹ ਤੋਂ ਬਾਅਦ ਇਹਨੇ ਇਹੀ ਸੈਂਸਰਾਂ ਨੇ ਮੰਨ ਲਓ ਤੁਹਾਡਾ ਛੇ ਮਹੀਨੇ ਦਾ ਡਾਟਾ, ਹਫ਼ਤੇ ਦਾ ਡਾਟਾ, ਤਿੰਨ ਮਹੀਨੇ ਦਾ ਡਾਟਾ ਹੈ, ਹਾਂ ਕੈਲੰਡਰ ਦਾ ਕੈਲੰਡਰ ਬਣਿਆ ਹੋਣਾ, ਉਹਦੇ ਦੱਸ ਹੀ ਜਾਣਾ।
ਕੈਲੰਡਰ ਸਿਸਟਮ ਲੱਗ ਕੈਲੰਡਰ ਬਣਿਆ ਹੋਇਆ, ਉਹਦੇ ਦੱਸੀ ਜਾਣਾ ਕਿੰਨੀ ਰੇਹ ਪਾਤੀ, ਕਿੰਨੀ ਸਪਰੇਅ।
ਸੋ ਵੀਰੇ ਹੁਣ ਖੇਤੀ ਕਰਨੀ ਸੌਖੀ ਆ। ਸੋ ਅੱਡ ਅੱਡ ਕੰਪਨੀਆਂ ਇਦਾਂ ਦੇ ਯੰਤਰ ਵੀ ਲਾ ਦਿੰਦੇ ਆ। ਇਹ ਚਾਰ ਹਜ਼ਾਰ ਰੁਪਏ
ਸਾਲ ਛੇ ਮਹੀਨਿਆਂ ਦਾ
ਛੇ ਮਹੀਨਿਆਂ ਦਾ ਚਾਰ ਹਜ਼ਾਰ ਆ ਵੀ ਇੱਕ ਖੇਤ ਦੇ ਵਿੱਚ ਹਜੇ ਇਹਨਾਂ ਨੇ ਕੰਮ ਚਲਾਇਆ ਚਲਾਇਆ ਤਾਂ ਕਰਕੇ ਸਸਤਾ, ਤੇ ਇਹਨੂੰ ਲੈਣਾ ਹੋਵੇ ਤਾਂ ਤੀਹ ਚਾਲੀ ਹਜ਼ਾਰ ਦਾ ਵੈਸੇ ਵੀ ਆ ਜਾਂਦਾ, ਪਚਵੰਜਾ ਹਜ਼ਾਰ ਦਾ।
ਪਚਵੰਜਾ ਹਜ਼ਾਰ ਦਾ। ਫੇਰ ਵੀ ਚਾਰ ਹਜ਼ਾਰ ਇਹਨਾਂ ਦਾ ਕਿਰਾਇਆ ਹੋਣਾ ਹੈ ਸਾਲ ਦਾ।
ਅੱਛਾ ਫੇਰ ਵੀ ਆਉਣਾ ਚਾਹੇ ਲੈ ਲਾ ਹੈ, ਕਿਉਂਕਿ ਮੰਨ ਲਓ ਇਹ ਸੌਫਟਵੇਅਰ ਵਾਲਾ ਕੰਮ ਆ ਭਾਈ। ਅੱਜ ਕੱਲ੍ਹ ਖੇਤੀਆਂ ਇੱਦਾਂ ਹੁੰਦੀਆਂ। ਸੋ ਜਿਵੇਂ ਜਿਵੇਂ ਤ- ਜਿਹੜਾ ਤਕਨੀਕ ਵਧੀ ਜਾਊਗੀ, ਉਵੇਂ ਉਵੇਂ ਤੁਹਾਨੂੰ ਖੇਤਾਂ ਦੇ ਵਿੱਚ ਵੀ ਇੱਦਾਂ ਚੱਲਣਾ, ਤੇ ਤਾਂ ਕਰਕੇ ਇਹਦੇ ਵਾਸਤੇ ਬੰਦੇ ਰੱਖਣ ਦੀ ਵੀ ਲੋੜ ਨਹੀਂ ਪੈਣੀ। ਹੌਲੀ ਹੌਲੀ ਕੰਪਨੀਆਂ ਤਾਂ
ਜਿੱਥੇ ਮਰਜ਼ੀ ਬੰਦਾ ਫਿਰੇ ਉਹਦੇ ਮੋਬਾਈਲ ਤੇ ਆਈ।
ਮੋਬਾਈਲ ਤੇ। ਹਾਂ, ਇਹ ਵੀ ਸਾਰਿਆਂ ਨਾਲੋਂ ਸੌਖਾ ਕੰਮ ਹੈ। ਅੱਗੇ ਆਪਾਂ ਨੂੰ ਖੇਤ ਖੇਤ ਗੇੜਾ ਮਾਰਨਾ ਪੈਂਦਾ ਹੈ ਨਾ, ਮੰਨ ਲਾ ਦੇਖਣਾ ਪੈਂਦਾ ਯਾਰ ਫਸਲ ਹੈ ਕਿਵੇਂ ਆ ਹੈ ਨਾ, ਜਾਂ ਕਿੱਦਾਂ ਹੈ ਨਾ ਸਿਸਟਮ ਹੈ। ਹੁਣ ਕੀ ਆ, ਸਾਰਾ ਕੁਛ ਤੁਹਾਡੇ ਮੋਬਾਈਲ 'ਚ ਆ ਜਾਣਾ ਹੈ ਨਾ। ਮੰਨ ਲਾ ਮੈਂ ਕਹਿਣਾ ਵੀ ਬੰਦਾ ਚਾਹੇ ਬਾਹਰਲੇ ਦੇਸ਼ ਵੀ ਜਾ ਵੜੇ, ਠੀਕ ਹੈ, ਤਾਂ ਉਹਨੇ ਕੀ ਕਰਨਾ, ਆਪਦਾ ਮੋਬਾਈਲ ਕੱਢਣਾ, ਮੋਬਾਈਲ ਦੇ ਵਿੱਚ ਉਹਨੂੰ ਪਤਾ ਲੱਗ ਜਾਣਾ ਵੀ ਮੇਰੇ ਖੇਤ ਦੇ ਵਿੱਚ ਹੁਣ ਕੀ ਚੱਲੀ ਜਾਂਦਾ, ਠੀਕ ਹੈ। ਆ ਮੋਬਾਈਲ ਨੇ ਤੁਹਾਨੂੰ ਦੱਸੀ ਜਾਣਾ, ਐਪ ਕਿਉਂਕਿ ਚੱਲੀ ਜਾਣੀ ਆ, ਸੈਂਸਰ ਇਹ ਦੁਨੀਆ ਜਿੱਥੇ ਨੈੱਟ ਚੱਲਦਾ ਇਹਨੇ ਨੈੱਟ ਦੇ ਥਰੂ ਕਨੈਕਟਡ ਹੈ ਤੇ ਆ ਸਾਰਾ ਸਾਰਾ ਚੱਲੀ ਜਾਣਾ।
ਉਹ ਸੋਲਰ ਪਲੇਟ ਲੱਗੀ ਹੋਈ।
ਠੀਕ ਹੈ, ਤੇ ਹੁਣ ਇਹਨੂੰ ਇਹਨੂੰ ਬਿਜਲੀ ਦੀ ਲੋੜ ਨਹੀਂ। ਸਾਰਿਆਂ ਨਾਲੋਂ ਪਹਿਲਾਂ ਆਹ ਜਿਹੜੀ ਸੋਲਰ ਪਲੇਟ ਆ ਛੋਟੀ ਜੀ ਲੱਗੀ ਹੈ, ਤਾਂ ਇਹਨੇ ਜਿਹੜਾ ਹੈਗਾ ਇਹਨੂੰ ਆਪਣੇ ਆਪ ਹੀ ਚਾਰਜ ਕਰੀ ਜਾਣਾ, ਜਿੰਨੀ ਬਿਜਲੀ ਹੈ ਉਹ ਮਿਲੀ ਜਾਣੀ ਹੈ ਤੇ ਤੁਹਾਡੀ ਜਿਹੜੀ ਰਿਪੋਰਟ ਹੈ, ਤੁਹਾਡਾ ਜਿਹੜਾ ਡਾਟਾ ਤੁਹਾਨੂੰ ਘਰੇ ਬੈਠੇ ਨੂੰ ਜਿਹੜਾ ਹੈਗਾ ਤੁਹਾਡੇ ਮੋਬਾਈਲ ਐਪ ਨੇ ਪਹੁੰਚਾਈ ਜਾਣਾ। ਭਾਈ ਇਦਾਂ ਜਿਹੜਾ ਹੈਗਾ ਦੁਨੀਆ ਦੇ ਵਿੱਚ ਹੁਣ ਖੇਤੀ ਦੇ ਵਿੱਚ ਇਹ ਨਵਾਂ ਸਿਸਟਮ ਆ ਗਿਆ, ਠੀਕ ਆ, ਤੇ ਤੁਸੀਂ ਵੀ ਇਹਦਾ ਫਾਇਦਾ ਲੈ ਸਕਦੇ ਹੋ।